ਬੀਤੀ ਰਾਤ ਖਰੜ ਮੋਰਿੰਡਾ ਰੋਡ ਭਾਗੋ ਮਾਜਰਾ ਟੋਲ ਪਲਾਜ਼ਾ ਦੇ ਕੋਲ ਐਸਐਚਓ Shivdeep Brar Kharar Sadar ਦੀ ਅਗਵਾਈ ਦੇ ਵਿੱਚ ਸਪੈਸ਼ਲ ਨਾਕਾਬੰਦੀ ਕੀਤੀ ਗਈ। ਇਸ ਮੌਕੇ ਤੇ ਇੱਕ ਤੇਜ਼ ਰਫ਼ਤਾਰ ਫੋਰਚੂਨਰ ਦੇਖੀ ਅਤੇ ਉਸ ਨੂੰ ਬੜੀ ਮੁਸ਼ਕਿਲ ਨਾਲ ਰੋਕਿਆ ਗਿਆ। ਜਦੋਂ ਉਸ ਦੀ ਤਲਾਸ਼ੀ ਲਿੱਤੀ ਗਈ ਤਾਂ ਉਸ ਵਿੱਚ ਡੰਡੇ, ਸੋਟੇ ਅਤੇ ਤੇਜ਼ ਹਥਿਆਰ ਪਾਏ ਗਏ। ਉਹਨਾਂ ਵੱਲੋਂ ਸ਼ੀਸ਼ੇ ਵੀ ਕਾਲੇ ਕੀਤੇ ਹੋਏ ਸਨ। ਐਸਐਚਓ ਵੱਲੋਂ ਕਾਰਵਾਈ ਕਰਦੇ ਹੋਏ ਫਿਲਮਾਂ ਨੂੰ ਉਤਾਰਿਆ ਗਿਆ ਅਤੇ ਜਿਹੜੇ ਗੱਡੀ ਚਲਾ ਰਹੇ ਸਨ, ਉਹਨਾਂ ਨੂੰ ਮੈਡੀਕਲ ਕਰਵਾਉਣ ਲਈ ਹਸਪਤਾਲ ਭੇਜਿਆ ਗਿਆ। ਇਸ ਸੰਬੰਧਿਤ ਜਾਣਕਾਰੀ ਦਿੰਦੇ ਹੋਏ ਐਸਐਚਓ Kharar Sadar Shivdeep Singh Brar।
Special ਨਾਕਾਬੰਦੀ ਹੈ ਜੀ, ਸਾਡੇ ਸੀਨੀਅਰ ਕਪਤਾਨ ਪੁਲਿਸ ਉਹਨਾਂ ਦੀ ਹਦਾਇਤਾਂ ਦੇ ਅਨੁਸਾਰ ਸਾਰੇ ਜ਼ਿਲ੍ਹੇ 'ਚ ਹੀ ਹੈ, ਮਤਲਬ ਸਾਰੇ ਕਾਰਨਰਸ ਕਵਰ ਕੀਤੇ ਹੋਏ ਨੇ। ਸਿਟੀ ਸਿਟੀ ਸੀਲਿੰਗ ਨਹੀਂ ਕਹਿ ਸਕਦੇ ਇਹਨੂੰ, ਡਿਸਟ੍ਰਿਕਟ ਸੀਲਿੰਗ ਕਹਿ ਸਕਦੇ।
ਸਰ, ਕੋਈ ਰਿਕਵਰੀ ਵੀ ਹੋਈ?
ਰਿਕਵਰੀ ਬਾਈ ਜੀ ਸੋ ਫਾਰ ਤਾਂ ਨਹੀਂ ਹੈਗਾ ਕੁਝ, ਬਟ ਟ੍ਰੈਫਿਕ ਚਲਾਨਸ ਹੋ ਰਹੇ ਨੇ ਤੇ ਜਿਹੜੇ ਵੀ ਸ਼ੱਕੀ ਬੰਦੇ ਨੇ ਉਹਨਾਂ ਨੂੰ ਮਤਲਬ ਅੰਡਰ ਸਸਪੀਸ਼ਨ ਸਸਪੀਸ਼ੀਅਸ ਐਕਟੀਵਿਟੀ ਕਿ ਰਾਉਂਡ ਅਪ ਹੋਣਗੇ ਤਾਂ we will let you know.
Sir, ਜਿਹੜੀ ਇਹ ਗੱਡੀ ਰੋਕੀ ਗਈ ਸੀ, ਇਹਦੇ ਫਿਲਮਾਂ ਉਤਾਰੀਆਂ ਗਈਆਂ, ਕੁਝ ਹੋਰ ਵੀ ਰਿਕਵਰੀ ਹੋਈ?
ਹਾਂ, ਇਹਦੀ ਬਾਈ ਜੀ ਹਲੇ ਕੋਈ ਰਿਕਵਰੀ ਜਿਹੜੀ ਆਪਾਂ ਦੇਖੀਏ ਤੁਹਾਡੇ ਸਾਹਮਣੇ ਜਿਹੜੇ ਟੰਬੇ ਟੁੰਬੇ ਕਾਪੇ ਕੁੱਪੇ ਸੀਗੇ ਇਹਨਾਂ ਕੋਲੇ, ਸੋ ਫਿਸ਼ੀ ਲੱਗ ਰਹੀ ਸੀਗੇ, ਤਾਂ ਹੀ ਇਹਨਾਂ ਨੂੰ ਰਾਉਂਡ ਅਪ ਕਰਕੇ ਇਹਨਾਂ ਦਾ ਮੈਡੀਕਲ ਕਰਾ ਕੇ ਪੁਲਿਸ ਸਟੇਸ਼ਨ ਲੈ ਕੇ ਜਾਵਾਂਗੇ, ਬਣਦੀ ਕਾਰਵਾਈ ਕਰਾਂਗੇ ਇਹਨਾਂ ਤੇ ਪ੍ਰੀਵੈਂਟਿਵ।